ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਬਾਕੀ ਦਿਨ ਚੜ੍ਹ ਗਿਆ ਤੇ ਧੂੰਆਂ ਰਹਿਤ ਆਪਾਂ ਕਹਿ ਸਕਦੇ ਹਾਂ ਵੀ ਦਿਨ ਸਾਫ ਆ ਪੂਰਾ ਅੱਜ। ਤੇ ਸਵੇਰ ਸਵੇਰ ਥੋੜ੍ਹੀ ਜਿਹੀ ਹੁਣ ਠਰਨ ਲੱਗ ਗਈ ਆ। ਤੇ ਬਾਕੀ ਟਰੈਕਟਰ ਲੈ ਆਏ ਸੀ ਉੱਥੋਂ, ਕੰਮ ਤਕਰੀਬਨ ਨਿਬੇੜਿਆ ਜਾਂਦਾ ਮੇਸੀ ਦਾ। ਰਾਤ ਫਿਰ ਰੂਟਾਵੇਟਰ ਛੋਟਾ ਤੇ ਤਵੀਆਂ ਪਾ ਲਏ ਟਰੈਕਟਰ ਮਗਰ ਛੱਤੀ ਦੇ ਕੰਮ ਖਿੱਚਿਆ ਆ ਉੱਥੇ, ਇਹ ਨਾਲ ਚੁੱਟੀ ਲਾਉਂਦਾ ਪੂਰੀ ਟਰੈਕਟਰ ਇਹ ਆਪਣਾ ਛੋਟਾ, ਤੇ ਰੂਟਾਵੇਟਰ ਮਗਰ ਤਵੀਆਂ ਪਾ ਲਏ, ਜਾਣੀ ਇੱਥੋਂ ਵਾਲੇ ਸੰਦ ਇੱਥੇ ਲੈ ਆਉਂਦੇ। ਤੇ ਮਗਰਲਾ ਰਹਿੰਦਾ ਜਾਣੀ ਅੱਧਾ ਕੁ ਕਿੱਲਾ, ਤੇ ਉਹਨੂੰ ਆਪਾਂ ਬੀਜਣੀ ਆ ਸਰ੍ਹੋਂ, ਤੇ ਚਾਰ ਕੁ ਵੱਟਾਂ ਉਹ 'ਚ ਆਲੂਆਂ ਦੇ ਲਾਉਣੀਆਂ ਜੇ ਆਲੂ ਆਪਾਂ ਨੂੰ ਮਿਲ ਗਏ। ਐਲ ਆਰ ਦਾ ਵੀ ਪਿਆ ਸੀਗਾ ਬੰਦੇ ਕੋਲ ਕਿਸੇ ਕੋਲ, ਤੇ ਉਹ ਕਹਿੰਦਾ ਬੀਜ ਕੇ ਪਤਾ ਲੱਗ ਜੂਗਾ ਵੀ ਜੇ ਵਧਿਆ ਤਾਂ ਦਸ ਪੰਦਰਾਂ ਬੋਰੀਆਂ ਇੱਥੇ ਬੀਜ ਦਾਂਗੇ, ਨਹੀਂ ਫਿਰ ਸਰ੍ਹੋਂ ਬੀਜ ਦੇਣੀ ਆ ਮਗਰਲੇ ਪਾਸੇ ਆਪਣੇ। ਤੇ ਉਹ 'ਚ ਪਰਾਲੀ ਦੀਆਂ ਗੱਠਾਂ ਬਣਾਉਣ ਵਾਲੀਆਂ ਵਾ ਹਜੇ। ਤੇ ਬਾਕੀ ਮੌਸਮ ਠੰਡਾ ਪੂਰਾ, ਜਾਣੀ ਦਸ ਦਾ ਬਾਹਰ ਨਿਕਲਦਿਆਂ ਨੂੰ ਅੱਧੀਆਂ ਬਾਹਾਂ ਨੂੰ ਟੀ ਸ਼ਰਟਾਂ ਦਾ ਕੰਮ ਹੁਣ ਗਿਆ। ਤੇ ਦਿਨੇ ਹਜੇ ਕੱਪੜੇ ਪੈ ਜਾਂਦੇ ਅੱਧੀਆਂ ਬਾਹਾਂ ਵਾਲੇ, ਜਾਣੀ ਸੁਬਾਹ ਸ਼ਾਮ ਹੁਣ ਭਾਲਦਾ ਸਰੀਰ, ਤੇ ਸਵੇ ਸੁਬਾਹ ਸ਼ਾਮ ਭਾਲਦਾ ਸਰੀਰ ਹੁਣ ਕੋਟੀਆਂ ਸਵੈਟਰ ਜਿਵੇਂ ਆਪਾਂ ਕਹਿ ਲਈਏ। ਤੇ ਇੱਧਰ ਆ ਗਈ ਸਬਜ਼ੀ ਭਾਜੀ ਨੂੰ ਲੱਗ ਗਏ ਪਾਣੀ, ਤੇ ਮੀਂਹ ਵੀ ਪੈ ਗਿਆ ਸੀ ਕੇਰਾਂ ਤਕਰੀਬਨ।
ਮਿਰਚਾਂ ਲਈ, ਮੇਥੇ ਲਾ, ਬਾਲਕ ਲਾ, ਮੂਲੀਆਂ ਲਾ, ਧਨੀਆ ਲਈ।
ਦੇਖਦੇ ਆ ਬਾਈ ਕੋਲੇ ਕੀ ਆ, ਟਮਾਟਰ ਹੈਗਾ ਕਿ ਨਹੀਂ। ਦੇਖ ਮੈਨੂੰ ਲੱਗਦਾ ਟਮਾਟਰ ਟਮਾਟਰ ਹਾਂ ਹੈਗੇ ਆ।
ਮਟਰ ਹੈਗੇ ਆ।
ਮੈਂ ਕਿਹਾ ਤੂੰ ਬੋਲਦਾ ਨਹੀਂ ਵਿੱਚ, ਸ਼ਾਇਦ ਨਾ ਹੋਣ, ਟਮਾਟਰ ਦਾ ਨਾਂ ਨਹੀਂ ਲਿਆ।
ਹੈਗੇ। ਨਹੀਂ ਫੋਨ ਤਾਂ ਨਹੀਂ ਭਰਦਾ ਕਿਤੇ।
ਆਹੋ ਫੋਨ ਭਰਦੇ ਆ, ਪਤਾ ਫੇਰ ਹੀ ਪਤਾ ਲੱਗੂ ਵੀ ਤੂੰ ਸਾਡੇ ਵੱਲੇ ਵੀ ਆਉਣਾ ਵਾ।
ਨਹੀਂ ਆਉਣਾ ਉਹਨਾਂ ਕਿ ਆਉਣਾ ਉਹਨੂੰ ਉਹ ਜਦੋਂ ਕੇਲੇ ਦਾ ਕੀ ਗਿਆ ਸੀ।
ਹੈਂ ਆਹੋ ਮੈਨੂੰ ਪਤਾ ਵਾ ਅੱਧਾ ਆਹੋ ਮੈਨੂੰ ਯਾਦ ਆ, ਮੈਨੂੰ ਤਾਂ ਹੱਸਦਾ ਆਉਂਦਾ, ਅੱਧਾ ਕਿੱਲੋ ਪਾ ਦੇਣਾ ਸੀਗਾ।
ਕੀ ਪਾਉਣੇ ਇਹ?
ਟਮਾਟਰ ਪਏ ਵੀ ਆ ਵਿੱਚ ਫਿਰ ਉਹ, ਤੇ ਦੂਜੇ ਮਟਰ ਹਰੇ ਹੈਗੇ ਆ, ਉਹ ਨਹੀਂ ਕੋਈ ਗੱਲ, ਕਿੱਲੋ ਦੇ ਦੇਣਾ ਸੀ ਨਾਲ।
ਹੈਂ?
ਆਲੂ ਹੈਗੇ ਅਸੀਂ ਵਧਾ ਦਾਂਗੇ ਪਾ ਕੇ, ਜੇ ਦੋ ਦੋ ਸੌ ਨੂੰ ਕਿੱਲੋ ਕਹਿਣਾ ਤੂੰ, ਇਹੀ ਮਤਲਬ ਹੈ।
ਹੂੰ
ਲਿਆ ਵੀ ਥੋੜ੍ਹਾ ਹੀ ਹੋਣਾ ਤੂੰ।
ਕਿੱਲੇ ਲਿਆਉਣਾ।
ਹੈਂ ਕਿੱਲੋ ਹੀ ਲਿਆਂਦੇ ਆ। ਅੱਛਾ ਵੀ ਉਹ ਖੇੜਾ ਛੋਟੇ ਜਿਹੇ ਬਹੁਤ ਆ, ਨਹੀਂ ਤਾਂ ਪਾਈਆ ਪਾਈਆ ਦੇ ਦੇਣੇ ਸੀ। ਚੱਲ ਫੇਰ ਤਾਂ ਤੇਰੇ ਜੋਕੇ ਹੀ ਹੋਏ ਆ ਉਹ। ਚੱਲ ਕੋਈ ਨਾ।
ਹਲੋ, ਹੁਣ ਦੱਸੋ।
ਹਲੋ ਜੀ,
ਉਹ ਵੀ ਪਾ ਦੇਣੇ ਸੀ, ਮਟਰ ਵੀ ਦੇ ਦੇਣੇ ਸੀ।
ਕਿੰਨੇ ਕੁ
ਕਿਲੋ ਪਾ ਦੇ। ਅਸੀਂ ਤਾਂ ਵਧਾਣਾ, ਸਾਡੇ ਤਾਂ ਘਰ ਦੇ ਆਲੂ ਆ, ਇਹ ਭਰੇ ਦੇ ਕਿਲੋ ਤੋਂ ਪੰਜ ਕਿਲੋ ਬਣਾ ਦੇ ਤਰੀ ਬਣਾ ਕੇ।
ਤੈਨੂੰ ਅੱਜ ਵਾਲੇ ਥੋੜੇ ਸਾਢੇ ਸੱਤ ਸੌ ਦਾ ਕੱਟਾ ਆਲੂਆਂ ਦਾ ਡੈਵਰ ਦਾ
ਹਾਂ ਨਹੀਂ, ਅਸੀਂ ਤਾਂ ਕਹਿੰਦੇ, ਅਸੀਂ ਤਾਂ ਬੀਜਦੇ, ਅਸੀਂ ਤਾਂ ਕਹਿੰਦੇ ਵੀ ਮਹਿੰਗਾ ਹੋਵੇ। ਅਸੀਂ ਤਾਂ ਹਾਂ ਬੀਜਦੇ, ਹਾਂ ਅਸੀਂ ਤਾਂ ਬੀਜਦੇ ਆ, ਮਤਲਬ ਅਸੀਂ ਤਾਂ ਕਹਿੰਦੇ ਵੀ ਆਲੂ ਮਹਿੰਗਾ ਹੋਵੇ,
ਲਾਤੇ ਸਾਰੇ। ਉਹ ਤੁਹਾਡੇ ਦਾ ਪਤਾ ਪਤਾ ਮੈਨੂੰ।
ਪਰ ਜਿਹਨੇ ਲੈਣਾ ਵਾ ਉਹਨੂੰ ਆ ਨਾ। ਜਿਵੇਂ ਹੁਣ ਤੂੰ ਮਟਰ ਕਹਿੰਦਾ ਦੋ ਸੌ ਰੁਪਏ ਕਿਲੋ ਆ, ਤੇ ਉਵੇਂ ਜੇ ਹੁਣ ਆਪਾਂ ਲੈਂਦੇ ਫਿਰ ਤਾਂ ਬੰਦਾ ਬਿਮਾਰ ਹੀ ਹੋਊ ਖਾ ਕੇ ਇੰਨੇ ਮਹਿੰਗੇ।
ਇਹ ਦੀਵਾਲੀ ਵਾਲੇ ਦਿਨ ਹੈ ਨਾ, ਗੋਭੀ ਇੱਕ ਸੌ ਤੀਹ ਰੁਪਏ ਲੈ ਆਵੇਂ ਕਿਲੋ, ਪੰਜ ਕਿਲੋ ਲਈ ਸੀ ਤੇ ਦੋ ਕਿਲੋ ਵੀ ਰਹਿ ਗਈ ਪੰਜ ਕਿਲੋ ਤੋਂ ਵੀ।
ਹਾਂ ਹਾਂ
ਦੇ ਦੋ ਕਿਲੋ ਪੰਜ ਕਿਲੋ ਕੀ ਚੀਜ਼ ਬਾਹਰ
ਅੱਛਾ, ਆਹੋ ਮਹਿੰਗੀ ਕਰਕੇ ਫਿਰ ਨਹੀਂ ਅਗਲਾ ਕਹਿੰਦਾ ਵੀ
ਮਹਿੰਗੀ ਕਰਕੇ ਹੁਣ ਚਾਲੀ ਨੂੰ ਦੇਣਾ ਗੋਭੀ
ਓਕੇ। ਇਹ ਤਾਂ ਹੁਣ ਆਪਣੇ ਵਾਲੀ ਹੋਣੀ ਆ।
ਆਪਣੇ ਸ਼ਿਮਲਾ ਆਪਣੇ ਵਾਲੀ ਲੋਕਲ।
ਆ ਆਹੋ ਆਹੋ
ਹੁਣ ਨੀ ਉਹਨੂੰ ਪੁੱਛਦਾ ਕੋਈ। ਲੈ ਵੀਰ ਜੀ,
ਮਟਰ ਆਪਣਾ ਇਹ ਵੀ ਉਧਰ ਵਾ।
ਹੈਂ? ਨਹੀਂ ਨਹੀਂ, ਆਪਣੇ ਵਾਲਾ ਆਪਣੇ ਵਾਲਾ। ਹੋਰ ਕੀ ਪਾਉਣਾ
ਹੋਰ ਕੀ ਆ?
ਦੱਸੋ?
ਆਹ ਸਾਡੇ ਕੋਲ ਹੈਗੇ ਆ
ਗਾਜਰ
ਗਾਜਰ ਤਾਂ ਰਹਿੰਦੇ, ਇਹੀ ਬਣਾ ਦੇਣਗੇ ਬਸ। ਮਿਰਚਾਂ ਵੀ ਪਈਆਂ ਹੀ ਆ, ਧਨੀਆ ਹਰਾ ਹੈਗਾ ਮਾੜਾ ਜਿਹਾ ਪਾ ਦੇ, ਨਹੀਂ ਤਾਂ ਚੱਲ ਜੂ ਬਸ।
ਇਹ ਬਣ ਗਈ ਕੋਠੀ ਕਿ ਨਹੀਂ ਹਲੇ?
ਚੱਲਦਾ ਕੰਮ।
ਹੁਣ ਤਾਂ ਚੱਲਦਾ ਨਾ
ਹਾਂ, ਇਹ ਤਾਂ ਚੱਲੂਗਾ ਸਾਲ।
ਸਾਲ।
ਹਾਂ, ਧਨੀਆ ਪਾ ਦੇ ਗੁੱਛੀ ਜੀ ਇੱਕ ਪੂਰੀ, ਕਿੰਨੇ ਦੀ ਆ ਉਹ?
ਹੋਰ ਬਸ ਬਸ।
ਬਸ ਪੂਰੀ ਪਾ ਦੇ, ਇੱਕ ਪਾ ਦੇ, ਵਾਧੂ ਆ। ਬਸ ਆਪਣਾ ਚੱਲ ਪੈਣਾ ਇਹ ਤੋਂ ਬਾਅਦ ਤਾਂ ਹੁਣ ਬਸ ਬਾ ਬਹੁਤ ਆ ਗਏ ਆਪਣੇ ਸੋਲਰ ਮੋਟਰ ਤੇ, ਤੇ ਬਾਕੀ ਲੱਗੇ ਆ ਤਿਆਰ ਕਰਨ।
ਹਾਂਜੀ ਹਾਂਜੀ, ਆ ਲਓ।
ਬੰਨੀਆਂ ਥੋੜ੍ਹੀਆਂ ਰਹਿ ਗਈਆਂ ਬਸ, ਡੰਡੇ ਡੁੰਡੇ ਲੱਗ ਗਏ ਸੀਗੇ ਤੇ ਬੰਨੀਆਂ ਬਾਈ ਬਣਾਉਂਦਾ ਤੇ ਫਿਰ ਕੱਲ੍ਹ ਨੂੰ ਚਲਾਵਾਂਗੇ ਮੋਟਰਾਂ ਦੋਨੇ ਹੀ। ਇਹ ਤੇ ਸ਼ਾਇਦ ਜਨਰੇਟਰ ਹੀ ਚਲਾ ਦਈਏ, ਕਿਉਂਕਿ ਜਿਹੜੀ ਧੁੱਪ ਵਾਲੀ ਮੋਟਰ ਦਾ ਪਾਣੀ ਘੱਟ ਆ ਥੋੜ੍ਹਾ ਜਿਹਾ ਹੁੰਦਾ, ਤੇ ਹੁਣ ਥੋੜ੍ਹੇ ਦਿਨ ਠੰਡੇ ਆ ਵੀ ਜਨਰੇਟਰ ਨਾਲ ਲਾ ਦਾਂਗੇ ਤੇ ਪਾਣੀ ਧੱਕਾ ਮਾਰ ਕੇ ਫਿਰ ਕਿਆਰੀਆਂ ਛੇਤੀ ਭਰ ਜਾਂਦਾ, ਤੇ ਜਦੋਂ ਪਾਣੀ ਹੌਲੀ ਹੌਲੀ ਜਾਂਦਾ ਤੇ ਜਾਂ ਵੱਟਾਂ ਜ਼ਿਆਦਾ ਫੜ ਲੈਂਦੀਆਂ ਵਾ, ਤੇ ਫਿਰ ਚੱਕਰ ਪੈਂਦਾ ਥੋੜ੍ਹਾ ਜਿਹਾ ਆਲੂਆਂ ਨੂੰ। ਦੋ ਪਾਣੀ ਲੱਗਣਗੇ ਇੱਦਾਂ ਹੀ। ਤੇ ਬਾਕੀ ਵੱਟਾਂ ਵੁੱਟਾਂ ਸੈੱਟ ਆ। ਸ਼ਰਾਟਾ ਜਿਹਾ ਇੱਕੋ ਜਿਹਾ ਹੀ ਸੀ ਸਾਰੇ ਆਪਣੇ ਖਾੜੇ ਵੀ ਤੇ ਇੱਥੇ ਪਿੰਡ ਵੀ। ਚੜ੍ਹ ਗਿਆ ਸੂਰਜ ਪੂਰਾ ਤੇ ਸਾਢੇ ਅੱਠ ਵਜੇ ਆ ਗਈ ਲਾਈਟ ਪੂਰੀ ਟਾਈਮ ਤੇ ਆਪਦੇ, ਤੇ ਚਲਾਤਾ ਫਿਰ ਕੰਮ ਅੱਜ ਪਾਣੀ ਦਾ ਆਲੂਆਂ ਨੂੰ, ਤੇ ਕੋਏ ਕਾਏ ਬਣਾ ਗਏ ਸੀ ਬਾਈ। ਤੇ ਬਾਕੀ ਚਲਾਉਂਦੇ ਆ ਫਿਰ ਉਧਰ ਜਨਰੇਟਰ ਲਾ ਕੇ ਵੀ ਚਲਾਵਾਂਗੇ ਧੁੱਪ ਵਾਲੀ ਮੋਟਰ ਤੇ। ਤੇ ਬਾਈ ਥੋੜ੍ਹਾ ਜਿਹਾ ਅੱਜ ਲੇਟ ਸੀਗਾ ਕੰਮ ਤੇ, ਕਹਿੰਦਾ ਮੈਂ ਜਾ ਕੇ ਆਉਣਾ ਕੰਮ ਸ਼ਹਿਰ ਕੇਰਾਂ ਦੋ ਕੁ ਘੰਟੇ, ਤੇ ਉਹਨਾਂ ਟਾਈਮ ਡਿਊਟੀ ਆਪਣੀ ਆ ਇੱਥੇ, ਤੇ ਉਦੋਂ ਬਾਅਦ ਫਿਰ ਬਾਈ ਦੀ ਆ ਮੋਟਰ ਤੇ, ਤੇ ਆਪਣੀ ਹੈਗੀ ਆ ਸੋਲਰ ਮੋਟਰ ਤੇ ਉਧਰ, ਉੱਥੇ ਚਲਾਵਾਂਗੇ ਜਨਰੇਟਰ।
ਤੇ ਚਲਾਤਾ ਪਾਣੀ ਫਿਰ। ਤੇ ਪਹਿਲਾਂ ਜਾਵਾਂਗੇ ਪਰਲੇ ਸਿਰੇ ਹੀ, ਹੁਣ ਸਿਰਿਓਂ ਮੋੜਦੇ ਆ ਪਾਣੀ। ਤੇ ਨਿੰਬੂ ਨੂੰ ਪਾ ਦਈਏ ਪਾਣੀ ਕੇਰਾਂ। ਬਣ ਗਿਆ ਨਿੰਬੂ ਜੇ, ਦੋ ਵਾਰੀ ਪਾਣੀ ਲਾਤਾ ਸੀਗਾ ਤੋੜਿਆਂ ਤੋਂ ਬਾਅਦ, ਤੇ ਸਾਈਜ਼ ਜਿਹਾ ਬਣ ਗਿਆ ਇਹਨਾਂ ਦਾ। ਪਹੁੰਚ ਗਿਆ ਪਾਣੀ ਤੇ ਵੀਹ ਮਿੰਟ ਤਾਂ ਪਾਣੀ ਨੂੰ ਸਿਰੇ ਪਹੁੰਚਣੇ ਲੱਗਦੇ ਆ, ਜਿਹੜਾ ਆਪਣਾ ਕੰਨੀ ਵਾਲਾ ਕਿਆਰਾ ਕਹਿ ਦਿੰਦੇ ਆ। ਤੇ ਪਾਣੀ ਚੱਲ ਪਿਆ ਤੇ ਖਾਲੀ ਇਹ ਭਰਨ ਵਾਲੀ ਆਪਣੀ ਸਿਰੇ ਵਾਲੀ ਬੰਨੀ ਹੈ ਜਿਹੜੀ। ਤੇ ਬਾਕੀ ਦੇਖਦੇ ਆ ਕਿੰਨਾ ਕੁ ਲੱਗਦਾ ਪਾਣੀ ਅੱਜ। ਕੇਰਾਂ ਚੱਲ ਪਿਆ ਸਿੱਧਾ ਵਿਧਾ ਹੋ ਕੇ। ਆ ਗਿਆ ਖਾੜੇ ਆ ਇੱਥੇ ਤੇ ਲਾਈਟ ਮੁੜ ਗਈ ਸੀ ਤੇ ਉਧਰ ਸੋਲਰ ਮੋਟਰ ਦੇ ਜਨਰੇਟਰ ਲਾਇਆ ਜਾਂਦਾ ਬਾਈ ਨੂੰ। ਤੇ ਬਾਕੀ ਇਧਰ ਪੰਜ ਕਿੱਲਿਆਂ ਤੇ ਫੇਰਦੇ ਆ ਰੀਪਰ। ਤੇ ਕੱਲ੍ਹ ਨੂੰ ਆਉਣਗੇ ਮੈਨੂੰ ਲੱਗਦਾ ਰੈਕ ਵਾਲੇ ਵੀ ਆਪਣੇ। ਤੇ ਉਦੋਂ ਬਾਅਦ ਗੱਠਾ ਜਗਾ ਕੇ ਫਿਰ ਇਹਦੇ ਕਣਕ ਬੀਜ ਦਾਂਗੇ ਇਹ 'ਚ ਪਹਿਲਾਂ, ਤੇ ਪਿੰਡ ਫਿਰ ਰੁੱਕ ਕੇ ਚਲਾਉਂਦੇ ਆ ਕੰਮ। ਤੇ ਫੋਲਣ ਨੂੰ ਤਾਂ ਦੋ ਘੰਟੇ ਲੱਗਣੇ ਆ, ਆਪਾਂ ਡੇਢ ਨਿਬੇੜ ਦੇਣਾ ਕੰਮ ਜਿਹਾ ਇਹਦਾ। ਬਹਿੰਦੇ ਕਿਆਰੇ ਵੱਡੇ ਆ ਆਪਣੇ। ਤੇ ਬਾਕੀ ਚਲਾਉਂਦੇ ਆ ਫਿਰ ਕੰਮ ਰੀਪਰ ਦਾ। ਢਾਈ ਕੁ ਵੱਜ ਗਏ ਆ, ਪੌਣੇ ਤਿੰਨ। ਬੰਦੇ ਕਰੀ ਜਾਂਦੇ ਆ ਕੰਮ ਕੈਮ ਵਾਲੇ ਕੋਇਆਂ ਦਾ। ਤੇ ਉਧਰ ਆਲੂ ਵੀ ਨਿਕਲਿਆ ਹੈ ਜਿਨ੍ਹਾਂ ਨੂੰ ਪਹਿਲਾਂ ਪਾਣੀ ਲੱਗ ਗਿਆ ਸੀਗਾ, ਤੇ ਜਿਵੇਂ ਜਿਵੇਂ ਪਾਣੀ ਲੱਗੇ ਗਿਆ ਉਵੇਂ ਉਵੇਂ ਨਿਕਲੀ ਜਾਂਦੇ ਆ। ਬਸ ਦੂਜੇ ਪਾਣੀ ਦੀ ਵੀ ਤਿਆਰੀ ਹੋਈ ਆ। ਤੇ ਆਹ ਦੋ ਕੁ ਕਨਾਲਾਂ ਜੀਆਂ ਆਪਣੀਆਂ ਥੱਲੇ ਨੂੰ ਢਲਦੀਆਂ ਸੀਗੀਆਂ, ਇਹ ਇਹਦਾ ਸੇਧ ਵੇਦ ਜੀ ਕੀਤੀ ਨਹੀਂ ਆਪਾਂ, ਜਿਹੜੀ ਉਦੋਂ ਝੋਨੇ ਵੇਲੇ ਵੱਟ ਢਾਹ ਕੇ ਕੀਤੀ ਸੀਗੀ ਸਿੱਧੀ। ਤੇ ਬਾਕੀ ਇਹ 'ਚ ਹੁਣ ਬੀਜਣੀ ਆ ਸਰ੍ਹੋਂ, ਗੱਲ ਪੂਰੀ ਆ ਇਹ 'ਚ, ਦੋ ਵਾਰੀ ਵਾਹ ਦਿੰਦੇ ਆ, ਤਿੰਨ ਵਾਰੀ ਰੂਟਾਵੇਟਰ ਨਾਲ ਹੀ ਇਹਨੂੰ। ਤੇ ਕੱਲ੍ਹ ਨੂੰ ਸੁਹਾਗਾ ਕੇਰਾ ਮਾਰ ਕੇ ਫਿਰ ਇਹ 'ਚ ਬੀਜੀ ਜਾਊ ਸਰ੍ਹੋਂ ਫਿਰ ਹੱਥ ਵਾਲੇ ਪੋਰਨ ਵਾਲੀ। ਤੇ ਬਾਕੀ ਹਲਾਂ ਨਾਲ ਪੱਟਦੀ ਮੂਹਰੇ ਦੋ ਵਾਰੀ, ਤੇ ਮੇਸੀ ਲੈ ਆਇਆ ਸੀ ਟਰੈਕਟਰ ਨਾਲ ਹੀ। ਤੇ ਰੀਪਰ ਫੇਰਨਾ ਸੀਗਾ, ਤੇ ਕੱਲ੍ਹ ਸਕੀਮ ਹੈ ਨਹੀਂ ਸੀਗੀ, ਤੇ ਅੱਜ ਸਕੀਮ ਬਣ ਗਈ ਵੀ ਕੱਲ੍ਹ ਨੂੰ ਆਉਣਾ ਆਪਣਾ ਬੇਲਰ, ਤੇ ਤਾਂ ਕਰਕੇ ਫਿਰ ਆਉਣਾ ਪੈ ਗਿਆ। ਤੇ ਪਿੰਡ ਇੱਕ ਵਜੇ ਤਾਈਂ ਚੱਲਣੀ ਸੀ ਲਾਈਟ, ਤੇ ਉਦੋਂ ਬਾਅਦ ਜਨਰੇਟਰ ਲਾ ਜਾਂਦਾ ਸੀਗਾ, ਤੇ ਉਹ ਵੀ ਦੇਖਦੇ ਆ ਚੱਲ ਕੇ। ਤੇ ਬਾਕੀ ਇਹ ਵੀ ਹੋ ਗਿਆ ਤਿਆਰ ਬਹਾਨੇ ਨਾਲ ਹੀ। ਤੇ ਦਿਨ ਛਿਪ ਚੱਲਿਆ, ਸੂਰਜ ਦੀ ਟਿੱਕੀ ਪੂਰੀ ਹੋ ਗਈ ਹੈ ਲਾਲ, ਛਿਪਣ ਦੇ ਕਿਨਾਰੇ ਆ ਬਿਲਕੁਲ। ਤੇ ਬਾਕੀ ਆਲੂ ਨਿਕਲੇ ਆਏ ਝਾਕਦੇ ਜਾਣੀ ਦੋ ਕੁ ਦਿਨਾਂ 'ਚ ਇਹ ਪੂਰੇ ਦੂਰੋਂ ਦਿਸਣ ਲੱਗ ਜਾਣਗੇ। ਪਰ ਉਧਰਲੇ ਦਿਖਾ ਕੇ ਲਿਆਉਣਾ ਜਿਹੜਾ ਪਹਿਲੇ ਦਿਨ ਪਾਣੀ ਲੱਗਿਆ, ਇਹਨਾਂ ਨੂੰ ਬਾਅਦ 'ਚ ਲੱਗਿਆ। ਤੇ ਹਵਾ ਖਾ ਗਈਆਂ ਵੱਟਾਂ ਜਿਹੀਆਂ ਕੇਰੇ ਬਸ। ਬਸ ਦੋ ਕੁ ਦਿਨਾਂ ਨੂੰ ਪਾਣੀ ਭਾਲਦੇ ਹੀ ਆ, ਤੇ ਇੱਕਦਮ ਹੀ ਨਿਕਲੇ ਆਉਣੇ ਆ ਬਸ ਹੁਣ, ਜਾਣੀ ਇਹ ਪੂਰੇ ਹੀ ਆਸਰੇ ਤੇ ਬਸ ਹੁਣ ਮਤਲਬ ਮੂੰਹ ਤੇ ਹੀ ਆ ਵੱਟਾਂ ਦੇ। ਤੇ ਉਧਰ ਤਾਂ ਪੂਰੇ ਦਿਸਦੇ ਆ। ਜਦੋਂ ਆਲੂ ਨਿਕਲੇ ਆਉਂਦੇ ਆ ਨਾ, ਫਿਰ ਤਾਂ ਤੁਰੇ ਹੀ ਆਉਂਦੇ ਆ। ਤੇ ਬਾਕੀ ਝੋਨਾ ਦੇਖ ਸਕਦੇ ਆ, ਕਾਕਾ ਮੰਨਦਾ ਨੀ ਗਾ, ਕਹਿੰਦਾ ਮਸ਼ੀਨ ਕੇਰਦੀ ਨੀ ਗੀ ਝੋਨਾ। ਤੇ ਬਾਕੀ ਆ ਵੱਟਾਂ ਤੇ ਦੇਖ ਸਕਦੇ ਆ ਕੈ ਕੁਆਂਟਲ ਹੋਊਗਾ ਖੇਤ ਦਾ ਆਪਣਾ, ਕਿੱਲੇ ਦਾ ਮਤਲਬ ਕਿੰਨਾ ਕੁ ਝੋਨਾ ਕਿਰਿਆ ਹੋ ਸਕਦਾ, ਬਾਕੀ ਅੰਦਾਜ਼ਾ ਲਾ ਸਕਦੇ ਆ। ਸਾਰੇ ਖੇਤ 'ਚ ਖੜਾ ਝੋਨਾ, ਦੂਰੋਂ ਹੀ ਦਿਖਦਾ, ਹਰੇ ਬਾਈ ਮਾਰਦਾ ਝੋਨਾ ਹੀ, ਕਿਉਂਕਿ ਆਹ ਪੱਟੇ 'ਚ ਤਾਂ ਹਜੇ ਆਲੂ ਦਿਖਦੇ ਨਹੀਂ ਦੂਰੋਂ ਆਪਾਂ ਨੂੰ। ਤੇ ਇੱਧਰ ਲੱਗ ਗਿਆ ਚ ਆਲੂ ਬਾਹਰ ਪੂਰੇ ਚੱਕ ਕੇ ਆਏ ਆ, ਤੇ ਇੱਧਰ ਆਲੂ ਨਿਕਲਿਆ ਪੂਰੇ। ਤੇ ਆਪਾਂ ਸਪਰੇਅ ਨਹੀਂ ਕਰਦੇ ਇੱਥੇ ਖਾੜੇ, ਕਈ ਸਾਲ ਹੋ ਗਏ ਕੱਖਾਂ ਵਾਲੀ ਕੋਈ ਸਪਰੇਅ ਨਹੀਂ ਕਰਦੇ ਆਪਾਂ ਇਹਨਾਂ ਤੇ। ਤੇ ਤਾਂ ਕਰਕੇ ਝੋਨਾ ਜਿਹਾ ਦੀਂਦਾ, ਝੋਨੇ ਨੇ ਦਬ ਜਾਣਾ ਬਸ, ਥੋੜ੍ਹੇ ਜਿਹੇ ਦਿਨ ਦਿਖਾਈ ਦਊਗਾ, ਉਹ ਤੋਂ ਬਾਅਦ ਖਤਮ ਹੋ ਜਾਣਾ, ਕਿਉਂਕਿ ਝੋਨੇ ਦਾ ਟਾਈਮ ਹੈ ਨਹੀਂ ਹੁਣ। ਤੇ ਬਾਕੀ ਆਲੂ ਦੇਖ ਸਕਦੇ ਆ ਨਿਕਲਿਆ ਆ ਪੂਰੇ।
ਇੱਧਰਲਾ ਪਟਾ ਜਾਣੀ ਸਾਰਾ ਨਿਕਲ ਆਇਆ ਵਾ, ਜਿਹੜਾ ਪਹਿਲੇ ਦਿਨ ਬਿਜਾਈ ਕੀਤਾ ਸੀ ਆਪਾਂ। ਜਿਵੇਂ ਜਿਵੇਂ ਪਾਣੀ ਲੱਗੀ ਗਿਆ ਬਸ ਉਵੇਂ ਉਵੇਂ ਹੋ ਜਾਣਾ, ਜਾਣੀ ਉਹ ਵੀ ਬਸ ਦੋ ਦਿਨਾਂ 'ਚ ਦਿਖਾਈ ਦੇਣ ਲੱਗ ਜੂਗਾ। ਨਿਕਲੇ ਹੋਏ ਆ ਕੋਲੋਂ ਬਹਿ ਕੇ, ਜਾਣੀ ਆਲੂ ਦਾਣਾ ਦਾਣਾ ਨਿਕਲਿਆ ਹੋਇਆ ਪੂਰਾ। ਤੇ ਉਹ 'ਚ ਫਿਰ ਸਰੋਂ ਦਾ ਕੰਮ ਨਿਬੜ ਗਿਆ ਤੇ ਦੋ ਦਿਨ ਵੀ ਛਿਪ ਗਿਆ। ਤੇ ਚੱਲਦੇ ਆ ਫਿਰ ਪਿੰਡ ਨੂੰ। ਤੇ ਬੱਬੂ ਦੀ ਡਿਊਟੀ ਲਾਈ ਹੈ ਪਿੰਡ, ਹੁਣ ਜਨਰੇਟਰ ਬੰਦ ਕਰੂਗਾ ਉਹ, ਨਹੀਂ ਫਿਰ ਬਾਈ ਨੂੰ ਹਨੇਰਾ ਹੋ ਜਾਣਾ। ਤਾਂ ਕਰਕੇ ਹੁਣ ਲਾਤਾ ਕੰਮ ਬੱਬੂ ਨੂੰ ਵੀ ਟਰੈਕਟਰ ਬੰਦ ਕਰਕੇ ਘਰੇ ਲੈ ਆਇਆ ਜਨਰੇਟਰ ਵਾਲਾ ਸੋਲਰ ਮੋਟਰ ਤੋਂ। ਕੋਇਆਂ ਦਾ ਕੰਮ ਇੱਧਰ ਵੀ ਖਿੱਚਿਆ ਗਿਆ, ਖਾਲਾ ਖੂਲਾ ਹੋ ਗਿਆ ਸੈੱਟ। ਤੇ ਸ਼ਾਇਦ ਪਰਸੋਂ ਨੂੰ ਪਾਣੀ ਇੱਕ ਬੰਦਾ ਲਾਵੇ ਇੱਧਰ, ਕੱਲ੍ਹ ਨੂੰ ਉੱਧਰ ਬਣਾ ਕੇ ਕੋਏ ਆਪਣੇ ਸੱਤ ਅੱਠ ਕਿੱਲਿਆਂ ਦੇ ਕੋਏ ਬਣਨਗੇ। ਸੁਬਾਹ ਉੱਧਰ ਘੰਟਾ ਕੁ ਲਾਇਆ ਵੀ ਹੋਇਆ ਇਹਨਾਂ ਦਾ ਕੇਰਾਂ ਮੂਹਰਲੇ ਕਿੱਲੇ ਤੇ। ਤੇ ਬਾਕੀ ਖਾਲਾਂ ਪੱਟਦੀਆਂ, ਕੁਛ ਕੁ ਰਹਿੰਦੀ ਹੈ ਮੇਨ ਖਾਲ ਘੜ ਕੇ ਲੱਗਾ ਹੋਇਆ ਮਾਂ ਦਾ ਚੱਕਣ ਕੱਖ। ਤੇ ਬਾਕੀ ਇੱਧਰ ਬੰਨੀਆਂ ਬੁੰਨੀਆਂ ਬਣਾ ਕੇ ਇੱਧਰ ਹੋ ਜਾਣੀ ਪਟਾ ਕਲੀਅਰ ਕਰਤਾ ਸਾਰਾ। ਤੇ ਇਹ ਦੂਜਾ ਖਾਲ ਆ ਗਿਆ, ਇਹ ਵੀ ਕਲੀਅਰ ਆ। ਉਹ ਪਰਲੇ ਅੱਧੇ ਕਿੱਲੇ 'ਚ ਬੰਦੇ ਆਪਣੇ, ਮਾੜਾ ਮੋਟਾ ਜਿਹਾ ਰਹਿ ਗਿਆ ਵਾ, ਕੱਲ੍ਹ ਨੂੰ ਦੋ ਘੰਟੇ ਲੱਗਣਗੇ ਇਹਨਾਂ ਦੇ ਸੁਬਾਹ ਸੁਬਾਹ, ਤੇ ਇੱਧਰਲਾ ਕੰਮ ਨਿਬੜ ਜਾਣਾ ਫਿਰ। ਇਹ ਜਿਹੀਆਂ ਜਿਹੜੀਆਂ ਵੱਟਾਂ ਹੁੰਦੀਆਂ ਸਾਈਡ ਵਾਲੀਆਂ ਮਾੜੀਆਂ ਮੋਟੀਆਂ, ਫਿਰ ਮੇਸੀ ਹਟਦਾ ਨਹੀਂ ਗਾ। ਤੇ ਫਿਰ ਸਿਰੇ ਤਾਈਂ ਲੰਬਾਈ ਵੀ ਬਹੁਤ ਆਪਣੀ ਬਣ ਜਾਂਦੀ, ਤਿੰਨ ਚਾਰ ਕਿੱਲਿਆਂ ਦੀ ਲੰਬਾਈ ਬਣ ਜਾਂਦੀ ਹੈ। ਤੇ ਇਹ ਵੱਟਾਂ ਜਿਹੀਆਂ ਟਾਈਮ ਖਾਂਦੀਆਂ ਵਾ ਕੋਏ ਦੇ ਨਾਲ ਨਾਲ ਹੀ। ਤੇ ਮਹਾਨੰਦ ਨੇ ਕਰਤੀ ਸਫਾਈ ਇਹਦੀ, ਫਿਰ ਕੱਲ੍ਹ ਨੂੰ ਪੱਟਿਆ ਜਾਊਗਾ ਖਾਲ ਮਾੜਾ ਮਾੜਾ। ਬਸ ਆਹੀ ਰਹਿ ਗਿਆ ਇੱਧਰ,
ਹਾਂਜੀ, ਇੱਥੇ ਸਿੱਧਾ ਬਣਨਾ ਹੈ।
ਆ ਵੀ ਆਹੀ ਰਹਿ ਗਿਆ ਦੋ ਖਾਲ। ਚੱਲ ਉਧਰ ਸਾਰੇ ਉਧਰ ਘੰਟਾ ਮੂਹਰਲੇ ਤੇ ਲਾ ਕੇ ਆਏ ਆ,
ਸਾਰਾ ਖੰਦਾ ਖੰਦਾ ਸਾਰਾ ਬਣਿਆ ਹੈਗਾ, ਖਾਲ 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 ਰਹਿੰਦਾ ਹੈਗਾ
ਪਰਲੇ ਦਾ ਉਹਦਾ ਮੂਹਰਲੇ ਦਾ, ਅੱਛਾ ਸਾਰੇ ਦਾ, ਅੱਛਾ ਖਾਲ ਰਹਿ ਗਿਆ ਇਕੱਲਾ।
ਸਾਰੇ ਦਾ। ਹਾਂ, ਖਾਲ ਰਹਿ ਗਿਆ, ਖਾਲ ਤੋਂ ਬੰਦ ਰਹਿੰਦਾ।
ਆ ਮੈਂ ਪਰੇ ਗਿਆ ਨਹੀਂ ਗਿਆ ਉੱਥੇ, ਰੀਪਰ ਤਾਂ ਫੇਰਦਾ ਸੀ ਮੈਂ। ਚੱਲ ਵੈਸੇ ਪਰਸੋਂ ਨੂੰ ਪਾਣੀ ਫਿਰ ਚੱਲ ਪਊ ਇੱਕ ਬੰਦਾ ਕਿ ਨਹੀਂ? ਫਿਰ ਹੋ ਗਿਆ ਤਿਆਰੀ ਪਿੰਡ ਦਾ ਕਿ ਨਹੀਂ ਹਜੇ ਤੇਰਾ? ਕਰੋ ਕੇ ਜਾਣਾ ਹਜੇ
ਨਹੀਂ, ਪੰਦਰਾਂ ਤਾਰੀਖ ਤੱਕ ਮੈਂ ਕਹਿੰਦਾ ਸੀ ਪ੍ਰਦੀਪ ਆਉਣਾ, ਮੈਂ ਪ੍ਰਦੀਪ ਕਹਿੰਦਾ ਆਉਣਾ,
ਹੈ? ਅੱਛਾ
तो फिर नाले चल बढ़ेंगे।
ਖਾੜੇ ਵਾਲੇ ਜਿੰਦਰੇ ਆ ਜਿਹੜੇ, ਇਹ ਖੋਲੇ ਹੋਏ ਆ ਥੋੜੇ ਜਿਹੇ, ਤੇ ਪੂਰਾ ਖਾਲਾ ਪੈਂਦਾ ਪੂਰਾ। ਜਿਵੇਂ ਹੁਣ ਮੋਟਰਾਂ ਵੱਡੀਆਂ ਨਾ, ਤੇ ਫਿਰ ਮਿੱਟੀ ਢਾਲ ਦਿੰਦੀਆਂ ਜ਼ਿਆਦੇ। ਤੇ ਪਹਿਲਾਂ ਤਾਂ ਲੱਗਦਾ ਜਿਵੇਂ ਕੱਸੀ ਵਾਲਾ ਹੀ ਖਾਲ ਪਾਇਆ ਹੁੰਦਾ ਵਾ, ਤੇ ਬਾਅਦ 'ਚ ਫਿਰ ਭਰ ਜੇ ਜਾਂਦੇ ਆ ਗਾਂਹ ਜਾ ਕੇ, ਜਦੋਂ ਬੇਲਾਂ ਜਿਹੀਆਂ ਢੱਕਦੀਆਂ ਫਿਰ ਪਾਣੀ ਲੰਘਣ ਹਟ ਜਾਂਦਾ ਜਿਵੇਂ ਤੰਗ ਖਾਲਾਂ 'ਚ ਆਪਣੇ। ਤੇ ਜਾਣੀ ਹੁਣ ਖੁੱਲ੍ਹਾ ਜਿਹਾ ਲੱਗਦਾ, ਪਰ ਜਦੋਂ ਪਾਣੀ ਲੱਗ ਗਿਆ ਕਿਰਾ ਇਹ ਸੈੱਟ ਹੋ ਜਾਣਾ ਫਿਰ। ਪਰ ਇਹ 'ਚ ਬੇਲਾਂ ਨਹੀਂ ਵਾਲੀਆਂ ਚੱਕਣੀਆਂ ਪੈਂਦੀਆਂ ਗਾਂਹ ਜਾ ਕੇ। ਤੇ ਮੈਂ ਸੀ ਭੱਜ ਗਿਆ, ਮੈਂ ਕਿਹਾ ਸੀ ਇੱਕ ਵਾਰੀ ਹੋਰ ਬਾਹ ਦਿੰਦਾ, ਹਜੇ ਹੋਰ ਲਾ ਦਿੰਦਾ ਦੋ ਗੇੜ, ਹੁਣ ਭੱਜ ਗਿਆ ਛੇਤੀ। ਹੈਂ, ਨਾ ਤਾਂ ਉਹਨੂੰ ਫੋਨ ਸੁਣਦਾ ਟਰੈਕਟਰ ਤੇ।